barnala ਦੇ ਪਿੰਡ ਰਾਮਗੜ੍ਹ ਵਿੱਚ ਇੱਕ ਨੌਜਵਾਨ ਨੇ ਆੜ੍ਹਤੀਏ ਤੋਂ ਪਰੇਸ਼ਾਨ ਹੋ ਕੇ ਖੁਦਕੁਸ਼ੀ ਕਰ ਲਈ। ਨੌਜਵਾਨ ਸਤਨਾਮ ਸਿੰਘ ਦਾ ਵਿਆਹ ਦੋ ਸਾਲ ਪਹਿਲਾਂ ਹੀ ਹੋਇਆ ਸੀ। ਉਹ ਆਪਣੇ ਪਿੱਛੇ ਨੌਂ ਮਹੀਨੇ ਦਾ ਮਾਸੂਮ ਪੁੱਤਰ, ਪਤਨੀ, ਮਾਂ, ਦੋ ਭੈਣਾਂ ਤੇ ਇੱਕ ਛੋਟਾ ਭਰਾ ਛੱਡ ਗਿਆ ਹੈ। ਪਰਿਵਾਰ ਦਾ ਦਾਅਵਾ ਹੈ ਕਿ ਆੜ੍ਹਤੀਆ ਜਗਰਾਜ ਸਿੰਘ ਪਿਛਲੇ ਕਈ ਮਹੀਨਿਆਂ ਤੋਂ ਉਹਨਾਂ ਦੇ ਪੁੱਤਰ ਨੂੰ ਤੰਗ ਪਰੇਸ਼ਾਨ ਕਰ ਰਿਹਾ ਸੀ ਤੇ ਖਾਲੀ ਚੈੱਕ ਦੇ ਜ਼ਰੀਏ ਡਰਾ ਧਮਕਾ ਕੇ ਉਸ ਦੇ ਕੋਲੋਂ ਬਾਈ ਲੱਖ ਰੁਪਏ ਦੀ ਮੰਗ ਕਰ ਰਿਹਾ ਸੀ। ਮਰਨ ਤੋਂ ਪਹਿਲਾਂ ਸਤਨਾਮ ਸਿੰਘ ਨੇ ਸੁਸਾਈਡ ਨੋਟ ਵੀ ਲਿਖਿਆ ਹੈ, ਜਿਸ ਵਿੱਚ ਉਸਨੇ ਆੜ੍ਹਤੀਏ ਸਮੇਤ ਕੁਝ ਲੋਕਾਂ ਦਾ ਨਾਮ ਲਿਖਿਆ ਹੈ। ਪੀੜਤ ਪਰਿਵਾਰ ਨੇ ਇਨਸਾਫ ਦੀ ਗੁਹਾਰ ਲਗਾਈ ਹੈ ਤੇ ਮੁਲਜ਼ਮਾਂ ਖਿਲਾਫ ਕਾਰਵਾਈ ਕਰਨ ਦੀ ਮੰਗ ਕੀਤੀ ਹੈ।
ਜੀ ਆੜ੍ਹਤੀਆ ਸਾਨੂੰ ਤੰਗ ਕਰਦਾ ਸੀਗਾ, ਬਾਈ ਲੱਖ ਰੁਪਈਆ ਮੰਗਦਾ ਸੀ ਸਾਥੋਂ। ਬਾਈ ਲੱਖ ਸਾਡੇ ਕੋਲ ਹੈ ਹੀ ਨਹੀਂ ਸੀ ਦੇਣ ਨੂੰ। ਅਸੀਂ ਥੋੜ੍ਹੇ ਜਿਹੇ ਪੈਸੇ ਦੇਣ ਗਏ ਸੀਗੇ, ਉਹ ਕਹਿੰਦਾ ਪੂਰਾ ਬਾਈ ਲੱਖ ਹੀ ਲਊਂਗਾ ਮੈਂ, ਇੰਨੇ ਪੈਸੇ ਨਹੀਂ ਲੈਣੇ। ਉਹਦਾ ਕਰਕੇ ਸਾਨੂੰ ਇਹ ਮੁੰਡੇ ਦੀ ਮੌਤ ਹੋ ਗਈ। ਬਸ ਉਹਨੇ ਦੱਸਿਆ ਨਹੀਂ ਕਿਸੇ ਨੂੰ, ਵਾਸਤਾ ਨਹੀਂ। ਉਹ ਉਹ ਰਹਿੰਦਾ ਸੀਗਾ ਅਤੇ ਉਹ ਪੱਖੇ ਨਾਲ ਲੌਂਕ ਗਿਆ ਅਤੇ ਉਹ ਮਰ ਗਿਆ। ਹਾਂਜੀ, ਘਰ ਵੀ ਸਾਡਾ ਲੈ ਗਿਆ, ਚੈੱਕ ਵੀ ਭਰਾ ਕੇ ਲੈ ਗਿਆ ਸਾਥੋਂ ਖਾਲੀ। ਮੱਲੋ ਮੱਲੀ ਧੱਕੇ ਨਾਲ ਸਾਡਾ ਘਰ ਲਿਖਾ ਕੇ ਲੈ ਗਿਆ ਗਾ ਜਗਰਾਜ ਜੀ ਥੱਲੇਵਾਲ ਦਾ। ਸਾਡਾ ਕੰਮ ਕਰਦਾ ਸੀ ਜੀ, ਬੈਟਰੀ ਦੀ ਦੁਕਾਨ ਤੇ ਲੱਗਿਆ ਸੀ ਬਰਨਾਲੇ। ਨਹੀਂ ਜੀ, ਹਜੇ ਕੋਈ ਕੀਤੀ ਨਹੀਂ। ਅਸੀਂ ਮੰਗ ਕਰਦੇ ਹਾਂ ਵੀ ਉਹਦਾ ਕਰਕੇ ਸਾਡੇ ਬੱਚੇ ਨੇ ਆਏ, ਸਾਡਾ ਘਰ ਖਰਾਬ ਹੋ ਗਿਆ। ਸਾਡਾ ਉਹੀ ਕਮਾਉਣ ਵਾਲਾ ਸੀ, ਉਹੀ ਖਾਣ ਵਾਲਾ ਸੀ ਸਾਡੇ ਤੋਂ। ਅਸੀਂ ਕਿੱਥੋਂ ਖਾਵਾਂਗੇ, ਕਿੱਥੋਂ ਲਿਆਵਾਂਗੇ ਕੁਛ, ਅਸੀਂ ਕੀ ਕਰਾਂਗੇ? ਦੂਜੇ ਜਵਾਕ ਸਾਡੇ ਭੋਰਾ ਪਰ ਅਸੀਂ ਕੀ ਕਰਾਂਗੇ ਕੀ ਹੁਣ? ਉਹਦਾ ਜਵਾਕ ਐਡਾ ਗਾ ਜੀ, ਦੋ ਸਾਲ ਵਿਆਹ ਨੂੰ ਹੋਏ, ਅਸੀਂ ਕੀ ਕਰਾਂਗੇ ਹੁਣ ਉਹਦਾ?
ਬਸ ਆਹੀ ਕਹਿਣਾ ਚਾਹੁੰਦੇ ਜੀ, ਸਾਡੇ ਜਗਰਾਜ ਸਿੰਘ ਆ ਜਿਹੜਾ ਉਹ ਟੱਲੇ ਵਾਲਾ, ਉਹਦੇ ਪੈਰੋਂ ਮੇਰੇ ਘਰ ਵਾਲੇ ਦੀ ਮੌਤ ਹੋ ਗਈ। ਉਹਦਾ ਜ਼ਿੰਮੇਵਾਰ ਉਹੀ ਆ, ਉਹਨੂੰ ਸਜ਼ਾ ਹੋਣੀ ਚਾਹੀਦੀ ਹੈ। ਉਹਦੇ ਕਾਰਨ ਹੀ ਹੋਈ ਹੈ, ਪੈਸਿਆਂ ਦਾ ਚੱਕਰ ਸੀਗਾ, ਉਹ ਪੈਸੇ ਮੰਗਦਾ ਸੀ, ਅਸੀਂ ਪੈਸੇ ਦੇਣ ਜੋਗੇ ਹੈ ਨਹੀਂ ਸੀ। ਅਸੀਂ ਗੱਡੀ ਸੀ, ਅਸੀਂ ਉਹ ਉਹਨੂੰ ਕਿਹਾ ਸੀ ਲੈ ਲਾ, ਉਹ ਕਹਿੰਦਾ ਨਹੀਂ, ਇੰਨੇ ਪੈਸੇ 'ਚ ਮੈਂ ਨਹੀਂ ਨਿਬੇੜਨਾ, ਮੈਨੂੰ ਬਾਈ ਲੱਖ ਹੀ ਚਾਹੀਦਾ। ਇਹ ਚੱਕਰ 'ਚ ਉਹਨੇ ਆਹ ਟੈਨਸ਼ਨ ਲੈ ਕੇ ਉਹਨੇ ਆਹ ਕੰਮ ਕੀਤਾ। ਬਸ ਉਹਨੇ ਅੰਦਰ ਰੋਟੀ ਰਾਟੀ ਖਾ ਕੇ ਅੰਦਰ ਜਾ ਵੜੇ, ਅੰਦਰ ਜਾ ਕੇ ਪਾਣੀ ਪੂਣੀ ਪੀ ਕੇ ਅੰਦਰ ਜਾ ਵੜਿਆ, ਬਸ ਉੱਥੇ ਪੱਖੇ ਨਾਲ ਫਾਹਾ ਲੈ ਲਿਆ। ਸਾਨੂੰ ਥੋੜ੍ਹੇ ਜਿਹੇ ਟਾਈਮ ਬਾਅਦ ਪਤਾ ਲੱਗਿਆ ਸੀ, ਗੇਟ ਤੋੜਿਆ, ਫਿਰ ਪਤਾ ਲੱਗਿਆ ਵੀ ਆਹ ਕੰਮ ਹੋ ਗਿਆ।
ਮੇਰਾ ਛੋਟਾ ਜਿਹਾ ਬੱਚਾ, ਮੈਂ ਕੁਛ ਨਹੀਂ ਕਰ ਸਕਦੀ।
ਇਹ ਮੇਰੇ ਪਿੰਡ ਮੈਟਰ ਹੋਇਆ ਸੀ, ਡੈਥ ਹੋ ਗਈ ਸੀ ਮੁੰਡੇ ਦੀ, suicide ਹੋ ਗਈ ਸੀਗੀ ਅਠਾਰਾਂ ਤਰੀਕ ਦੀ ਰਾਤ ਨੂੰ ਪਰਸੋਂ। ਹੁਣ ਤੱਕ ਜਿਹੜੇ ਦੋਸ਼ੀ ਆ ਉਹਨਾਂ ਨੂੰ ਕਿਸੇ ਨੂੰ ਅਰੈਸਟ ਨਹੀਂ ਪਈ ਉਹਨਾਂ ਦੀ, ਤਾਂ ਕਰਕੇ ਅਸੀਂ ਟੱਲੇਵਾਲ ਥਾਣੇ ਆਏ ਹਾਂ ਅੱਜ ਪਰਿਵਾਰ ਦੇ ਨਾਲ। ਅਤੇ ਮਤਲਬ ਪੁਲਿਸ ਵੱਲੋਂ ਹਾਲੇ ਇਹੀ ਕਿਹਾ ਗਿਆ ਕੋਈ ਇਨਸਾਫ ਵਾਲੀ ਗੱਲ ਨਹੀਂ, ਅਸੀਂ ਉਹਨਾਂ ਨੂੰ ਗ੍ਰਿਫਤਾਰ ਕਰ ਰਹੇ ਹਾਂ ਕਰ ਰਹੇ ਹਾਂ ਪਰ ਹਾਲੇ ਤਾਈਂ ਕਰਿਆ ਨਹੀਂ ਗਿਆ। ਹੁਣ ਐਸ ਐਚ ਓ ਸਾਹਿਬ ਨਾਲ ਵੀ ਗੱਲ ਹੋਈ ਸੀ, ਉਹ ਕਹਿੰਦੇ ਅੱਜ ਸ਼ਾਮ ਤੱਕ ਅਸੀਂ ਉਹਦੀ ਅਰੈਸਟ ਪਾ ਲਾਂਗੇ। ਚਲੋ ਦੇਖਦੇ ਹਾਂ ਜੇ ਅੱਜ ਸ਼ਾਮ ਤੱਕ ਪੈਂਦੀ ਹੈ, ਨਹੀਂ ਫਿਰ ਇਹ ਜਿਹੜਾ ਪ੍ਰੋਟੈਸਟ ਆ ਹੁਣ ਇਹਨਾਂ ਨੇ ਸ਼ੁਰੂ ਕੀਤਾ ਪਰਿਵਾਰ ਨੇ ਵੀ ਅਸੀਂ ਉਨਾ ਚਿਰ ਪੋਸਟਮਾਰਟਮ ਨਹੀਂ ਕਰਵਾਉਣਾ ਜਿੰਨਾ ਚਿਰ ਉਹਨਾਂ ਦੀ ਗ੍ਰਿਫਤਾਰੀ ਨਹੀਂ ਹੁੰਦੀ। ਜੇ ਗ੍ਰਿਫਤਾਰੀ ਨਹੀਂ ਹੁੰਦੀ, ਅਰੈਸਟ ਆ ਫਿਰ ਵਧੂਗਾ ਹੀ, ਕਿਉਂਕਿ ਇਹਦੇ ਵਿੱਚ ਫਿਰ ਪਰਿਵਾਰ ਵੱਲੋਂ ਵੱਡੇ ਲੈਵਲ 'ਤੇ ਇਕੱਠ ਕਰਿਆ ਜਾਊ, ਪਿੰਡ ਲੈਵਲ 'ਤੇ ਵੀ, ਅਤੇ ਜਿਹੜੀਆਂ ਬਾਹਰੋਂ ਜਥੇਬੰਦੀਆਂ ਫਿਰ ਉਹਨਾਂ ਨਾਲ ਵੀ ਕੰਟੈਕਟ ਕਰਕੇ ਫਿਰ ਸਾਰਾ ਜ਼ਿਆਦਾ ਹੀ ਵਧੂਗਾ। ਮੈਂ ਤਾਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦਾ ਵੀ ਇਹਨੂੰ ਜਿਹੜਾ ਆੜ੍ਹਤੀਆ ਜਗਰਾਜ ਆ ਇਹਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕਰਿਆ ਜਾਵੇ, ਤਾਂ ਕਿ ਜਿਹੜਾ ਪਰਿਵਾਰ ਦਾ ਇੱਕ ਨੌ ਮਹੀਨੇ ਦਾ ਬੱਚਾ ਜਾਂ ਉਹਦੀ ਵਾਈਫ ਆ ਸਤਨਾਮ ਸਿੰਘ ਜਿਹਦੀ ਡੈਥ ਹੋਈ ਆ, ਉਹਨਾਂ ਨੂੰ ਇਨਸਾਫ ਮਿਲ ਸਕੇ। ਇਹ ਜਿਹੜਾ ਆੜ੍ਹਤੀਆ ਸੀ ਜਗਰਾਜ, ਇੱਕ ਤਾਂ ਇਹਨਾਂ ਦਾ ਘਰ ਆ ਜਿਹੜਾ ਉਹ ਚਾਰ ਲੱਖ 'ਚ ਗਹਿਣੇ ਰੱਖੀ ਬੈਠਾ, ਜਿਹੜੀ ਉਹਦੀ ਲਿਖਤ ਹੋਈ ਹੋਈ ਆ। ਇੱਕ ਇਹਨਾਂ ਨੂੰ ਬਾਈ ਲੱਖ 'ਚ ਡਰਾ ਧਮਕਾ ਰਿਹਾ ਸੀ ਵੀ ਮੈਂ ਤੁਸੀਂ ਮੇਰੇ ਖਾਤੇ 'ਚੋਂ ਪੈਸੇ ਪਵਾ ਲਏ। ਹਾਲਾਂਕਿ ਜਿਹੜਾ ਸਤਨਾਮ ਸਿੰਘ ਸੀ ਉਹਦਾ ਇਹ ਕਹਿਣਾ ਸੀਗਾ ਵੀ ਪਹਿਲਾਂ ਜਿਹੜਾ ਇਹਨਾਂ ਦਾ ਕੋਈ ਫੈਸਲਾ ਹੋਇਆ ਸੀ, ਰਾਜੀਨਾਮਾ ਲਾ ਲਓ ਜਾਂ ਸਾਡੇ ਕੋਲੇ ਗੱਲਾਂ ਆਈਆਂ ਸੀ, ਵੀ ਇਹ ਪੈਸੇ ਆਪ ਹੀ ਪਾਏ ਜਾਂਦੇ ਸੀ ਅਤੇ ਆਪ ਹੀ ਕਢਵਾਏ ਜਾਂਦੇ ਸੀ, ਕਿਉਂਕਿ ਪਹਿਲਾਂ ਇਕੱਠੇ ਕੰਮ ਕਰਦੇ ਸੀ। ਇਹੀ ਮੈਸੇਜ ਆ ਜੀ ਵੀ ਇਹਦੀ ਬੰਦੇ ਦੀ ਜਿਹੜਾ ਦੋਸ਼ੀ ਆ ਇਹਦੀ ਅਰੈਸਟ ਪਾਈ ਜਾਵੇ। ਜੇ ਨਹੀਂ ਅਰੈਸਟ ਪਊਗੀ ਤਾਂ ਹੁਣ ਪਰਿਵਾਰ ਦਾ ਤਾਂ ਇਹੀ ਆ, ਉਹਦੀ ਵਾਈਫ ਦਾ ਸਤਨਾਮ ਦੀ ਦਾ ਜਾਂ ਉਹਨਾਂ ਦੇ ਪਰਿਵਾਰ ਦਾ ਸਾਰੇ ਦਾ ਵੀ ਅਸੀਂ ਤਾਂ ਨਹੀਂ ਉਹਨਾਂ ਚਿਰ ਮਤਲਬ ਪੋਸਟਮਾਰਟਮ ਨਹੀਂ ਹੋਣ ਦੇਵਾਂਗੇ ਅਸੀਂ ਜਿੰਨਾ ਚਿਰ ਇਹਦਾ ਇਹਨਾਂ ਦੀ ਅਰੈਸਟ ਨਹੀਂ ਪੈਂਦੀ। ਤੁਹਾਨੂੰ ਪਤਾ ਹੀ ਹੈ ਜੀ, ਜੋ ਸੱਚਾਈ ਆ ਉਹਦੇ ਸਾਥ ਤਾਂ ਫਿਰ ਲੋਕਾਂ ਨੇ ਆਉਣਾ ਹੀ ਹੁੰਦਾ, ਕਿਉਂਕਿ ਜਦੋਂ ਹਾਲੇ ਤੱਕ ਸਭ ਨੂੰ ਕਿਸੇ ਨੂੰ ਮੈਸੇਜ ਨਹੀਂ ਲਾਇਆ, ਹੁਣ ਅੱਜ ਮੈਸੇਜ ਲੱਗ ਜਾਣਗੇ ਪਿੰਡ ਲੈਵਲ 'ਤੇ ਵੀ, ਫਿਰ ਇਕੱਠ ਹੋਊਗਾ ਸਾਰਾ, ਲੇਡੀਜ਼ ਵੀ ਆਉਣਗੀਆਂ, ਸਭ ਕੁਛ ਹੋਊਗਾ। ਹਾਲੇ ਤਾਂ ਮਤਲਬ ਐਸ ਐਚ ਓ ਸਾਹਿਬ ਵੱਲੋਂ ਇਹ ਆ ਵੀ ਅੱਜ ਸ਼ਾਮ ਤੱਕ ਅਸੀਂ ਅਰੈਸਟ ਪਾਵਾਂਗੇ, ਦੇਖੋ ਕੀ ਕਰਦੇ ਆ, ਪਰ ਹੁਣ ਤੱਕ ਉਹਦੀ ਅਰੈਸਟ ਨਹੀਂ ਹੋਈ, ਐਫ ਆਈ ਆਰ ਜ਼ਰੂਰ ਲਾਂਚ ਹੋ ਗਈ।
ਇਸ ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਡੀਐਸਪੀ ਕੰਵਲਪਾਲ ਸਿੰਘ ਨੇ ਦੱਸਿਆ ਕਿ ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕਰ ਲਿਆ ਗਿਆ ਹੈ ਤੇ ਦੋਸ਼ੀਆਂ ਦੀ ਗ੍ਰਿਫਤਾਰੀ ਲਈ ਪੁਲਿਸ ਦੀਆਂ ਵੱਖ-ਵੱਖ ਟੀਮਾਂ ਛਾਪੇਮਾਰੀ ਕਰ ਰਹੀਆਂ ਨੇ। ਉਹਨਾਂ ਭਰੋਸਾ ਦਿਵਾਇਆ ਕਿ ਜਲਦ ਹੀ ਦੋਸ਼ੀਆਂ ਨੂੰ ਕਾਬੂ ਕਰ ਲਿਆ ਜਾਵੇਗਾ।
ਇਹ ਜਿਹੜਾ ਇੱਕ ਅ, ਸਤਨਾਮ ਸਿੰਘ ਹੈ, ਇਹ ਪਹਿਲਾਂ ਇੱਕ ਅ, ਕੰਮ ਕਰਦਾ ਰਿਹਾ ਕਿਸੇ ਆੜ੍ਹਤੀਏ ਦੇ ਨਾਲ ਕੁਝ ਸਾਲ ਪਹਿਲਾਂ ਦਾ। ਉਹਦੇ ਨਾਲ ਇਹ ਉੱਥੇ ਕੰਮ ਕਰਦਾ ਸੀ ਤਾਂ ਇਹਦਾ ਪੈਸਿਆਂ ਦਾ ਕੋਈ ਝਗੜਾ ਸੀ। ਉਹ ਕਹਿੰਦਾ ਮੇਰੇ ਕੋਲ ਇਹਦੇ ਵੱਲ ਵੱਧ ਨਿਕਲਦੇ ਆ ਤੇ ਇਹ ਅ, ਇਹ ਕਹਿੰਦਾ ਸੀ ਮੇਰੇ ਇੰਨੇ ਬਣਦੇ ਆ। ਇਹਨਾਂ ਦਾ ਕੋਈ ਆਪਸੀ ਸੀਗਾ, ਪਹਿਲਾਂ ਇਕੱਠੇ ਹੀ ਕੰਮ ਕਰਦੇ ਰਹੇ ਆ ਤੇ ਹੁਣ ਇਹਨੇ ਜਿਹੜਾ ਇਹ suicide ਕੀਤੀ ਹੈ। ਇਹਦੇ ਸੰਬੰਧ ਦੇ ਵਿੱਚ ਮੁਕੱਦਮਾ ਨੰਬਰ ਜਿਹੜਾ ਉੱਨੀ ਹੈ ਅੰਡਰ ਸੈਕਸ਼ਨ ਤਿੰਨ ਸੌ ਛੇ, ਪੰਜ ਸੌ ਛੇ ਜਿਹੜਾ ਪੁਲਿਸ ਨੇ ਆਪਾਂ ਇੱਥੇ ਦਰਜ ਕਰ ਲਿਆ ਤੇ ਇਹਦੀ ਜਿਹੜੀ ਇਨਵੈਸਟੀਗੇਸ਼ਨ ਜਾਰੀ ਹੈ। ਜਿਹੜਾ ਉਹਨੇ ਆੜ੍ਹਤੀਏ ਦੇ ਅਗੇਂਸਟ ਲਿਖਾਇਆ ਵੀ ਇਹ ਮੈਨੂੰ ਡਰਾਉਂਦਾ ਸੀਗਾ ਤੇ ਉਹਦੇ ਅਸੀਂ ਉਹਨੂੰ ਛੇਤੀ ਹੀ ਅਰੈਸਟ ਕਰ ਲੈਣਾ। ਤੇ ਇਨਵੈਸਟੀਗੇਸ਼ਨ ਦਾ ਪਾਰਟ ਹੈ, ਉਹ ਅਸੀਂ ਕਰ ਰਹੇ ਹਾਂ ਪਤਾ ਵੀ ਕੀ ਗੱਲ ਹੈਗੀ ਆ, ਬਈ ਇਹਨਾਂ ਦਾ ਕੀ ਗੱਲ ਹੈ। ਪਹਿਲਾਂ ਇਕੱਠੇ ਹੀ ਕੰਮ ਕਰਦੇ ਰਹੇ ਨੇ ਇਹ।
ਨਹੀਂ, ਇਹ ਸਾਡਾ ਪੂਰਾ ਜ਼ੋਰ ਲੱਗਿਆ ਹੋਇਆ, ਟੀਮਾਂ ਸਾਡੀਆਂ ਬਾਹਰ ਟੀਮਾਂ ਬਣਾਈਆਂ ਸਪੈਸ਼ਲ, ਇਸ ਤੇ ਕੰਮ ਤੇ ਲੱਗੇ ਹੋਏ ਆ, ਛੇਤੀ ਹੋਈ ਅਸੀਂ ਉਹਨੂੰ ਫੜ ਲੈਣਾ। ਹਾਂ, ਮੇਨ ਇਹ ਜਗਰਾਜ ਸਿੰਘ ਹੀ ਹੈ, ਨਾਲ ਕੁਝ ਅਨਨੋਨ ਨੇ, ਜੇ ਕੋਈ ਹੋਰ ਵੀ ਆਉਣਗੇ ਤਾਂ ਅਸੀਂ ਉਹਨਾਂ ਤੇ ਵੀ ਕਾਰਵਾਈ ਕਰਾਂਗੇ ਜੇ ਕੋਈ ਸਾਹਮਣੇ ਆਏ ਤਾਂ।